ਮਾਡਲ ਆ ਜਿਹੜਾ ਆਪਾਂ ਇੱਧਰ ਚੈੱਕ ਕਰਾ ਦਿੰਨਾ, ਉਂਗਲ ਵਾਲਾ ਮਾਲ। ਉਹ ਮੇਰੇ ਦੀ ਜਾਵਾਂ ਨਹੀਂ ਮੈਂ ਨਾਗ ਵਾਂਗੂ ਮੈਂ ਸੂਟ ਨਾ, ਮੈਂ ਕਹਿੰਦਾ ਨੰਦ ਨਾ ਜੇ ਪਾ ਕੇ ਸਾਡਾ ਦੇਣ ਦਾ ਪੂਰਾ ਮੂਡ ਆ। ਅਗਰ ਤੁਹਾਡਾ ਲੈਣ ਦਾ ਮੂਡ ਹੈਗਾ। ਹੋਰ ਕਰ ਥੋੜਾ ਜਿਹਾ। ਨਮਕੀਨ ਹੈਗਾ। ਚਾਰ ਸੌ ਨੱਬੇ ਰੁਪਏ ਦੀ ਖਤਮ ਕਰਨਾ ਤੁਹਾਡੇ ਭਰਾ ਨੇ। ਕਿੰਨੂੰ ਭਲਾ? ਲੋਕਾਂ ਨੂੰ। ਉਹਦੀ ਐਵੇਂ ਆਫਰ ਦੇਤਾ ਤੁਸੀਂ। ਸ਼ਾਬਾਸ਼, ਹੋਰ ਲਿਆ, ਹੋਰ ਲਿਆ, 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 ਹੋਰ ਲਿਆ, ਲਿਆ, ਹਾਂ ਇੱਥੇ ਲਿਆ। ਸੱਤ ਸੌ ਨੱਬੇ ਰੁਪਏ ਕਿਸ ਚੀਜ਼ ਦਾ ਮੈਨੂੰ ਵੀ ਨਹੀਂ ਪਤਾ ਲੱਗਾ। ਇਸ ਪੇਜ ਨੂੰ ਸ਼ੱਕਰਪਾਰਾ ਕਰ ਲਓ ਮੇਰੇ ਭਰਾ। ਜੇ ਹੋਰ ਕਲੋਜ਼ ਲੈ ਥੋੜਾ ਜਿਹਾ, ਜੇ ਇਦਾਂ ਦੇ ਘੈਂਟ ਘੈਂਟ ਰੇਟ ਲੈਣੇ। ਲਓ ਜੀ, ਸੰਡੇ ਦੀ ਤਿਆਰੀ ਹੋ ਰਹੀ ਹੈ ਤੇ ਹੋਰ ਕੁਝ ਰਹਿ ਤਾਂ ਨਹੀਂ ਗਿਆ? ਆ ਗਿਆ। ਉਦਾਂ ਮੇਰੀ ਗੱਲ ਸੁਣ, ਆਪਾਂ ਆਫਰ ਦੇਣੀ ਹੈ। ਡੀਟੀ ਨੰਬਰ ਇੱਕ ਤਾਂ ਆਪਣਾ ਰਾਜਾ ਮਾਡਲ ਤੇ ਰਹਿ ਹੀ ਗਿਆ। ਡੀਟੀ ਨੰਬਰ ਇੱਕ ਅਲਟਰਾ ਅੱਜ ਮਿੱਟੀ ਦੇ ਭਾਅ ਕਰ ਦੇਣੀ ਹੈ, ਦੇਖੀ ਜਾ, ਪਟਾਕੇ ਹੀ ਪਾਉਣੇ ਅੱਜ। ਓਰੀਜਨਲ ਕਲਰ ਹੀ ਕਰ ਦੇਣਾ, ਤਬਾਹੀ ਰੇਟ। ਹਾਂਜੀ, ਸਤਿ ਸ੍ਰੀ ਅਕਾਲ ਜੀ, welcome ਤੁਹਾਡਾ ਸਾਡੇ YouTube channel ਸੰਦੀਪ ਮੋਬਾਈਲ ਦੇ ਉੱਤੇ। ਠੀਕ ਆ ਜੀ, ਅੱਜ ਆਪਾਂ ਸੰਡੇ ਦਾ ਆਫਰ ਲੱਗਣ ਲੱਗਾ ਆ, ਕਿਉਂਕਿ ਇਹ ਪਹਿਲਾ ਸੰਡੇ ਆ ਜੀ ਕੱਲ ਤੇ ਲ- ਸਾਲ ਦਾ ਸਾਲ ਦਾ ਲਾਸਟ ਕਹਿਣ ਲੱਗਾ ਸੀ, ਉਹ ਜੱਜੀ ਨਹੀਂ ਗੱਲ, ਸਾਲ ਦਾ ਲਾਸਟ ਨਹੀਂ ਹੈਗਾ, ਪਰ ਮਹੀਨੇ ਦਾ ਨਹੀਂ, ਬਾਰ੍ਹਵੇਂ ਮਹੀਨੇ ਦਾ ਇਹ ਪਹਿਲਾ ਲਾਸਟ ਸੰਡੇ ਆ ਦੋ ਹਜ਼ਾਰ ਚੌਵੀ ਦਾ। ਬਾਰ੍ਹਵੇਂ ਮਹੀਨੇ ਦਾ ਪਹਿਲਾ ਸੰਡੇ ਦੁਬਾਰੇ ਤਾਂ ਨਹੀਂ ਆਉਣਾ ਨਾ? ਪਹਿਲਾ ਸੰਡੇ ਦੁਬਾਰੇ ਨਹੀਂ ਆਉਣਾ ਨਾ?
भाई साहब, कुछ ज्यादा नहीं हो गया ये? मतलब कुछ
ਨਹੀਂ ਆਉਣਾ ਨਾ? ਸੇਵਾ ਲਾਓ, ਕੰਮ ਕਾਰ ਚੱਲਦੇ ਰਹਿਣੇ ਆ। ਪਹਿਲਾ ਕਸਟਮਰ ਸਾਡੇ ਤਾਂ ਸ਼ੁਗਲ ਮੇਲੇ ਚੱਲਦੇ ਰਹਿੰਦੇ ਆ। ਤੇ ਆਫਰ ਲੱਗਣ ਲੱਗਾ ਬਹੁਤ ਹੀ ਸ਼ਾਨਦਾਰ। ਠੀਕ ਆ ਜੀ, ਫੋਰ ਐਗਜ਼ਾਮਪਲ ਮੈਂ ਸਟਾਰਟਿੰਗ ਕਰਦਾ ਜੀ ਡੀਟੀ ਨੰਬਰ ਇੱਕ ਅਲਟਰਾ ਤੋਂ। ਹੁਣ ਦੇਖ ਲਓ, ਜਿੱਦਾਂ ਦਾ ਡੀਟੀ ਨੰਬਰ ਇੱਕ ਅਲਟਰਾ ਦਾ ਰੇਟ ਆ, ਅੱਗੇ ਵੀ ਇਦਾਂ ਦੇ ਰੇਟ ਰਹਿਣ ਵਾਲੇ ਆ। ਇਹ ਪੂਰੀ ਵੀਡੀਓ ਤੁਹਾਡੇ ਵਾਸਤੇ ਜਿਨ੍ਹਾਂ ਨੇ ਮੋਬਾਈਲ ਅਸੈਸਰੀ ਖਰੀਦਣੀ ਆ, ਬਹੁਤ ਸ਼ਾਨਦਾਰ ਹੋਣ ਵਾਲੀ ਆ। ਜੇ ਤੁਸੀਂ ਕੱਲ ਵੀ ਮੋਬਾਈਲ ਅਸੈਸਰੀ ਨਾ ਬਾਏ ਕੀਤੀ ਤੇ ਤੁਹਾਡਾ ਮੂਡ ਹੀ ਨਹੀਂ ਹੈਗਾ ਲੈਣ ਦਾ, ਤੁਸੀਂ ਲੈ ਹੀ ਨਹੀਂ ਸਕਦੇ, ਕਿਉਂਕਿ ਤੁਸੀਂ ਲੈਣੀ ਨਹੀਂ, ਤੁਸੀਂ ਕਰਦੇ ਹੀ ਟਾਈਮ ਪਾਸ ਹੋ। ਆਇਓ ਫਿਰ, ਡੀਟੀ ਨੰਬਰ ਇੱਕ ਅਲਟਰਾ ਗਿਆਰਾਂ ਸੌ ਪੰਜਾਹ ਰੁਪਏ ਦੀ। ਤੇ ਕਾਫੀ ਸੰਡੇ ਬਾਅਦ ਅਸੀਂ ਐਰਕੀ ਆਫਰ ਲੱਗਣ ਲੱਗਾ ਆ। ਉਹਦਾ ਕਾਰਨ ਇਹ ਹੁੰਦਾ ਕਿ ਟਾਈਮ ਦੀ ਥੋੜੀ ਜਿਹੀ ਸ਼ਾਰਟੇਜ ਹੁੰਦੀ ਆ। ਐਰਕੀ ਮੈਂ ਕਿਹਾ ਵੀ ਬਹੁਤ ਸੰਡੇ ਹੋ ਗਿਆ, ਮੇਰੇ ਭਰਾ ਵੀ ਕਾਫੀ ਫਰਮਾਇਸ਼ ਕਰਦੇ ਪਏ ਸੀਗੇ। ਅੱਜ ਆਪਾਂ ਇਹਦੇ ਵਿੱਚ ਟੌਪ ਟੌਪਲੇ ਮਾਡਲਾਂ ਦੇ ਜਿਹੜੇ ਰੇਟ ਆ ਤੁਹਾਨੂੰ ਦਵਾਂਗੇ ਖਤਰਨਾਕ, ਤੇ ਉਸ ਤੋਂ ਬਾਅਦ ਚ ਤੁਹਾਨੂੰ ਅਸੀਂ ਲੈ ਕੇ ਜਾਵਾਂਗੇ ਸ਼ੂ ਵਾਲੇ ਕਮਰੇ 'ਚ ਵੀ। ਲਓ ਜੀ, ਸੀਰੀਜ਼ ਨੌਂ ਵਾਚ X Pro ਨੌਂ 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 ਦੀ, ਨੌਂ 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 ਦੀ ਤੇ ਆਫਰ ਸੁਣ ਲਿਓ ਮੇਰੇ ਭਰਾ, ਬਹੁਤ ਸ਼ਾਨਦਾਰ ਆਫਰ ਆ। ਇਹਦੇ ਨਾਲ ਤੁਹਾਨੂੰ AirPods ਦੋ Pro, ਜਾਓ ਭੈਣ, ਜਾਓ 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 ਜਾਓ, AirPods ਦੋ Pro ਕੋਲ ਫ੍ਰੀ ਦਊਂਗਾ। ਲਓ ਜੀ, ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਸੋਹਣਾ ਮਾਡਲ ਆ, ਬੜਾ ਹੀ ਪਿਆਰਾ ਮਾਡਲ। ਇੱਧਰ ਚੈੱਕ ਕਰ ਲਓ ਜੀ, ਅਠਾਰਾਂ ਸੌ ਪੰਜਾਹ ਰੁਪਏ ਆ, ਲੇਕਿਨ ਕੱਲ ਸਿਰਫ ਦੇ ਰਹੇ ਜੀ ਨੌਂ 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 ਦਾ ਰੇਟ, ਨੌਂ ਨੌਂ ਨੌਂ।
ਚਲੋ।
ਓਕੇ, ਓਕੇ।
ਓਕੇ।
ਲਓ ਜੀ, ਬਹੁਤ ਹੀ ਪਿਆਰੀ ਕੁਆਲਿਟੀ ਦੇ ਵਿੱਚ ਸੱਤ ਸੌ ਸੱਠ ਰੁਪਏ ਦੇ ਵਿੱਚ। ਤੇ ਜਿਹੜਾ ਮੇਰਾ ਭਰਾ ਇਸ ਵੀਡੀਓ ਦਾ ਸ਼ੇਅਰ ਕਰਕੇ ਫੇਸਬੁੱਕਾਂ ਤੇ ਇੰਸਟਾ ਤੇ ਸਟੋਰੀ ਲਾਊਗਾ, ਬਾਏ ਵਨ ਗੈਟ ਦਊਂਗਾ ਮੇਰੇ ਭਰਾਵਾਂ ਨੂੰ। ਇੱਧਰ ਆ ਜਾਓ, ਡਿਸਪਲੇ ਵਾਲਾ ਮਾਡਲ, ਡਿਸਪਲੇ ਵਾਲਾ ਮਾਡਲ ਬਹੁਤ ਹੀ ਪਿਆਰੀ ਕੁਆਲਿਟੀ ਦੇ ਵਿੱਚ। ਇੱਥੇ ਡਿਸਪਲੇ ਸ਼ੋਅ ਕਰਦੀ ਹੈ, ਡਿਸਪਲੇ ਦਿਖਾ ਦੇ ਕਲੋਜ਼ ਮੇਰੇ ਭਰਾਵਾਂ ਨੂੰ ਮਾੜੀ ਜੀ। ਤੇ ਰੇਟ ਅੱਠ ਸੌ ਚਾਲੀ ਰੁਪਏ ਤੇ ਇੱਕ ਨਾਲ ਇੱਕ ਫਰੀ ਦੇ ਦੂੰਗਾ। ਇੱਧਰ ਚੈੱਕ ਕਰ ਲਓ, ਇੱਕ ਸੌ ਇਕਾਹਠ, ਬਹੁਤ ਹੀ ਪਿਆਰੀ ਕੁਆਲਿਟੀ ਦੇ ਵਿੱਚ। ਮੈਂ ਕਹਿੰਦਾ ਆਨੰਦ ਨਾ ਜੇ ਤੇ ਕਹਿ ਦਿਓ, ਸਿਰਫ ਸੱਤ ਸੌ ਸੱਠ ਰੁਪਏ, ਇੱਕ ਨਾਲ ਇੱਕ ਫਰੀ ਦੇ ਦੂੰਗਾ। ਅੱਗੇ ਆਇਓ ਮੇਰੇ ਭਰਾ, ਅੱਜ ਪੂਰੀ ਤਬਾਹੀ ਮਚਾਉਣੀ ਆ। ਸੀਰੀਜ਼ ਅਲਟਰਾ ਟੂ ਚੌਵੀ ਕੈਰਟ ਦੇ ਵਿੱਚ, ਟ੍ਰਿਪਲ ਨਾਈਨ ਦੇ ਵਿੱਚ, ਇੱਕ ਨਾਲ ਇੱਕ ਫਰੀ ਆ ਵੀ ਪਿਆ ਆ। ਜਿਹੜਾ ਹੱਥ 'ਚ ਆ ਗਿਆ ਚੌਵੀ ਕੈਰਟ ਦੇ ਦੂੰਗਾ, ਬਸ ਖਤਮ ਕਰਨੀ ਆ ਤੁਹਾਡੇ ਭਰਾ ਨੇ। ਅੱਗੇ ਆ ਜਾਓ, ਐਮ ਟੀ ਅਠੱਤਰ ਅਲਟਰਾ, ਇਹਦੇ ਫੀਚਰ ਦੇਖਣੇ ਤੇ YouTube ਤੇ ਜਾ ਕੇ ਦੇਖ ਲਿਓ ਕੀ ਕੁਆਲਿਟੀ ਆ। ਰੇਟ ਕਰ ਦੇਣਾ ਸਿਰਫ ਸਾਢੇ ਸੱਤ ਸੌ ਰੁਪਈਆ, ਸਾਢੇ ਸੱਤ ਸੌ ਰੁਪਈਆ। ਤਬਾਹੀ ਮਚਾਉਣੀ ਆ ਤੁਹਾਡੇ ਭਰਾ ਨੇ। ਐਨ ਅੱਠ ਅਲਟਰਾ, ਐਨ ਅੱਠ ਅਲਟਰਾ ਆਉਂਦੀ ਸੀਗੀ, ਵੇਅਰ ਫਿਟ ਪ੍ਰੋ ਐਪ ਆ। ਇਧਰ ਚੈੱਕ ਕਰ ਲਓ, ਓਰੀਜਨਲ ਕਲਰ, ਰੇਟ ਸਾਢੇ ਛੇ ਸੌ ਰੁਪਈਆ। ਤੇ ਡੀਟੀ ਨੰਬਰ ਇੱਕ ਦਾ ਰੇਟ ਦੇਤਾ ਮੇਰੇ ਭਰਾਵਾਂ ਨੂੰ ਕੱਲ ਉੱਨੀ ਸੌ ਪੰਜਾਹ ਰੁਪਈਏ, ਉੱਨੀ ਸੌ ਪੰਜਾਹ ਰੁਪਈਏ। ਆਇਓ ਮੇਰੇ ਭਰਾ ਅੱਗੇ, ਅੱਜ ਐਚ ਕੇ ਨੌਂ ਦਾ ਵੀ ਰੇਟ ਘੈਂਟ ਦੇ ਕੇ ਜਾਣਾ ਏਅਰਪੋਰਟਾਂ ਦੇ ਵੀ। ਡੈਕਾ ਥ੍ਰੀ ਲੈ ਜਾਓ ਚੌਦਾਂ ਸੌ ਪੰਜਾਹ ਰੁਪਏ ਦੀ। ਵੈਕਸ ਨੱਬੇ, ਬਹੁਤ ਸ਼ਾਨਦਾਰ ਮਾਡਲ ਆ, ਸੀਰੀਜ਼ ਨੌਂ ਦੇ ਵਿੱਚ ਮਾਡਲ ਆ, ਬਹੁਤ ਹੀ ਪਿਆਰਾ ਮਾਡਲ ਆ। ਰੇਟ ਦੇਣ ਲੱਗਾ ਸੱਤ ਸੌ ਨੱਬੇ ਰੁਪਏ। ਇਹਨੂੰ ਕਹਿੰਦੇ ਆ ਅੱਗ ਲਾਊ ਰੇਟ, ਇਹਨੂੰ ਕਹਿੰਦੇ ਆ ਤਬਾਹੀ ਰੇਟ। ਤੇ ਸਾਡੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਮੇਰੇ ਭਰਾ, ਕਿਉਂਕਿ ਤੁਹਾਨੂੰ ਕਲੋਜ਼ ਲਿਆ ਮਾੜਾ ਜਾ, ਲਿਆ ਲਿਆ, ਸ਼ਾਬਾਸ਼ ਸ਼ਾਬਾਸ਼, ਹੋਰ ਲਿਆ, ਹੋਰ ਲਿਆ, ਲਿਆ ਲਿਆ ਲਿਆ, ਹੋਰ ਲਿਆ ਲਿਆ, ਹਾਂ ਇੱਥੇ ਲਿਆ, ਹਾਂ ਇੱਥੇ ਇੱਥੇ ਮੇਰੇ ਵੱਲ। ਸੱਤ ਸੌ ਨੱਬੇ ਰੁਪਏ ਕਿਸ ਚੀਜ਼ ਦਾ ਮੈਨੂੰ ਵੀ ਨਹੀਂ ਪਤਾ ਲੱਗਾ। ਇਸ ਪੇਜ ਨੂੰ ਸ਼ੱਕਰਪਾਰਾ ਕਰ ਲਓ ਮੇਰੇ ਭਰਾ। ਜੇ ਹੋਰ ਕਲੋਜ਼ ਲਿਆ ਥੋੜਾ ਜਿਹਾ, ਜੇ ਇਦਾਂ ਦੇ ਘੈਂਟ ਘੈਂਟ ਰੇਟ ਲੈਣੇ ਮੇਰੇ ਭਰਾਵਾਂ ਨੇ ਤਾਂ, ਕਿਉਂਕਿ ਇਸ ਪੇਜ ਨੂੰ ਸ਼ੱਕਰਪਾਰਾ ਦਾ ਤੁਹਾਡਾ ਇੱਕ ਬੈਨੀਫਿਟ ਹੋਊਗਾ, ਤੁਹਾਡੇ ਭਰਾ ਦਾ ਪੇਜ ਮੋਨੋਟਾਈਜ਼ ਹੋ ਜਾਊਗਾ, ਸਾਨੂੰ ਪੈਸਾ ਆਊਗਾ, ਸਾਨੂੰ ਪੈਸਾ ਆਊਗਾ, ਅਸੀਂ ਤੁਹਾਨੂੰ ਹੋਰ ਘੈਂਟ ਰੇਟ ਦਵਾਂਗੇ, ਅਸੀਂ ਨਜ਼ਾਰੇ ਲਵਾਂਗੇ, ਐਸ਼ੋ ਪ੍ਰਸਤੀ ਦੀ ਜ਼ਿੰਦਗੀ ਜੀਵਾਂਗੇ। ਇਸ ਕਰਕੇ ਵੱਧ ਤੋਂ ਵੱਧ ਮੇਰੇ ਭਰਾ ਸਾਡੇ ਪੇਜ ਨੂੰ ਸ਼ੱਕਰਪਾਰਾ ਕੀਤਾ ਜਾਵੇ, ਇਹ ਆਦੇਸ਼ ਹੈ ਸਾਡਾ। ਇੱਧਰ ਚੈੱਕ ਕਰ ਲਓ, ਅਲਟਰਾ ਬਹੁਤ ਪਿਆਰਾ ਮਾਡਲ ਆ, ਕੱਲ ਦਊਂਗਾ ਸਿਰਫ ਚਾਰ ਸੌ ਨੱਬੇ ਰੁਪਏ ਦੀ। ਖਤਮ ਕਰਨਾ ਤੁਹਾਡੇ ਭਰਾ ਨੇ, ਕਿੰਨੂੰ ਭਲਾ ਲੋਕਾਂ ਨੂੰ। ਇੱਧਰ ਚੈੱਕ ਕਰ ਲਓ, ਐਚ ਡਬਲਯੂ ਅਠਾਹਠ, ਬਹੁਤ ਸੋਹਣਾ ਮਾਡਲ ਆ, ਵੇਅਰ ਫਿਟ ਪ੍ਰੋ ਹੈ ਪਿਆ, ਪੀਸ ਮੇਰੇ ਕੋਲ ਪਿਆ ਤਿੰਨ, ਖਤਮ ਕਰਨਾ ਸਾਢੇ ਪੰਜ ਸੌ ਰੁਪਈਆ। ਚੱਕ ਮੇਰਾ ਭਰਾ, ਇੱਧਰ ਆ ਜਾਓ, ਜੈਨ ਦਸ ਪੀਸ ਪਿਆ ਪੰਜ, ਚਾਰ ਤੇ ਇੱਕ ਪੰਜ, ਕੱਲ ਰੇਟ ਦੇਣਾ ਸਾਢੇ ਸੱਤ ਸੌ ਰੁਪਈਆ। ਇਹਨੂੰ ਕਹਿੰਦੇ ਆ ਆਫਰ, ਇਹਨੂੰ ਕਹਿੰਦੇ ਆ ਤਬਾਹੀ ਰੇਟ। ਮੈਂ ਲੋਕਾਂ ਦੀਆਂ ਵੀਡੀਓ ਦੇਖਦਾ ਆ, ਮੇਰੇ ਅੱਗੇ ਆਉਂਦੀਆਂ ਆ ਵੀਡੀਓ। ਭਾਜੀ ਉਹ ਉਥੋਂ ਗਲਾਸ ਭਰ ਕੇ, ਰੋਸ਼ਨ ਪਾਣੀ ਦੇ ਮੈਨੂੰ ਇੱਕ ਗਲਾਸ ਮੇਰਾ। ਮੈਂ ਲੋਕਾਂ ਦੇ ਆਫਰ ਦੇਖਦਾ ਆ, ਸਾਨੂੰ ਸਭ ਪਤਾ ਲੱਗਦਾ। ਆ ਲਓ ਜੀ ਹਜ਼ਾਰ ਰੁਪਏ ਦਾ ਜੀ ਦੇਤਾ ਜੀ, ਅੱਠ ਸੌ ਰੁਪਏ ਦਾ ਆਫਰ ਹੈ। ਉਹਦੀ ਐਵੇਂ ਆਫਰ ਦੇਤਾ ਤੁਸੀਂ ਬਿਨਾਂ ਫਾਲਤੂ ਹੀ। ਆਫਰ ਦਾ ਮਤਲਬ ਹੁੰਦਾ ਲੋਕੀ ਅੰਨੇ ਨਹੀਂ ਗੇ। ਪਾਣੀ ਅੰਦਰੋਂ ਨਹੀਂ, ਲੋਕਾਂ ਨੂੰ ਸਭ ਪਤਾ ਆ ਕਿਹਦਾ ਰੇਟ ਕਿੰਨਾ, ਕਿਹਦਾ ਕਿੰਨਾ ਆ। ਇਹਨੂੰ ਕਹਿੰਦੇ ਆਫਰ। ਮੇਰੇ ਨਾਲ ਆ ਜਾਓ, ਇਹਨੂੰ ਦ- ਕੋਈ ਸਾਬਤ ਕਰਕੇ ਦਿਖਾ ਦੇ ਮੇਰਾ ਭਰਾ, ਹਾਂ ਵੀ ਨਹੀਂ ਬਹੁਤ ਜ਼ਿਆਦਾ ਰੇਟ ਲੈ ਰਿਹਾ ਵਾ। ਮੈਂ ਕਹਿੰਦਾ ਲੋਕਾਂ ਨੂੰ ਇੰਨੇ ਦੀ ਖਰੀਦ ਹੋਣੀ ਹੈ ਜਿੰਨੇ ਦਾ ਮੈਂ ਦਈ ਜਾ ਰਿਹਾ ਆ। ਅੱਗੇ ਆ ਜਾਓ ਮੇਰੇ ਭਰਾ, H K eight Pro ਬਹੁਤ ਸੋਹਣਾ ਮਾਡਲ ਆ, ਰੇਟ ਸਾਢੇ ਛੇ ਸੌ ਰੁਪਈਆ, ਸਾਢੇ ਛੇ ਸੌ ਤੋਂ ਉੱਤੇ ਜਾਣਾ ਨਹੀਂ। ਇੱਕ ਮਿੰਟ ਪਾਣੀ ਪੀ ਲੈਣ ਦੋ ਮੇਰੇ ਭਰਾ।
ਨੰਬਰ ਦੋ ਰੁਪਏ।
ਹੋਰ ਪਾ ਥੋੜਾ ਜਿਹਾ। ਕੁਛ ਹੈਗਾ ਖਾਣ ਨੂੰ ਨਾਲ? ਨਮਕੀਨ ਹੈਗਾ? ਓਹੋ, ਕੁਝ ਹੋਰ ਕਰਾ ਕੁਰਾ ਪਾ ਦੇ ਵਿੱਚ।
ਗਰੀਬ ਗੋਰਾ ਵੇ।
ਗਰੀਬ ਕੋੜਾ ਪਿਆ, ਲਿਆ ਮਾੜਾ ਜਿਹਾ।
ਗਰੀਬ ਗੋਰਾ ਇਹ ਕਰਨ ਚੱਲਦਾ ਮੇਰੇ ਖਿਆਲ ਨਾਲ।
D seven Pro Pro Max ਬਹੁਤ ਪਿਆਰਾ ਮਾਡਲ ਆ। ਪੀਸ ਤੁਹਾਡੇ ਭਰਾ ਕੋਲ ਪਏ ਆ ਪੰਜ ਤੇ ਛੇ ਸੱਤ, ਰੇਟ ਦੇ ਦੂੰਗਾ ਸਿਰਫ। ਲੂਜ ਪੀਸ ਪਿਆ ਚਾਰ, ਡੱਬਾ ਬੰਦ ਤਿੰਨ, ਛੇ ਸੌ ਰੁਪਏ ਦਾ। ਲੂਜ ਪੀਸ ਦੇ ਦੂੰਗਾ ਪੰਜ ਸੌ ਰੁਪਏ ਦਾ ਮੇਰੇ ਭਰਾਵਾਂ ਨੂੰ ਸਿਰਫ। ਚੱਕ ਲਓ ਮੇਰੇ ਭਰਾ, ਇੱਧਰ ਚੈੱਕ ਕਰ ਲਓ G S eight Ultra। ਮੈਂ ਕਹਿੰਦਾ ਤਬਾਹੀ ਮਾਡਲ ਆ, ਤਬਾਹੀ। ਇਹ ਤਾਂ ਮੇਰਾ ਫੇਵਰੇਟ ਮਾਡਲ ਆ, ਫੇਵਰੇਟ। ਬਹੁਤ ਸੋਹਣਾ ਮਾਡਲ ਆ। ਇੱਧਰ ਚੈੱਕ ਕਰਾ ਦੇ ਹੁਣ ਇੱਕ। ਮੇਰੇ ਕੋਲ ਕੁਆ- ਆਇਓ ਬਾਈ ਆਇਓ। ਮੇਰੇ ਕੋਲ ਕੁਆਲਿਟੀ ਆ ਮਾਡਲਾਂ ਦੇ ਵਿੱਚ ਕੁਆਲਿਟੀ। ਇੱਧਰ ਚੈੱਕ ਕਰੋ, ਬਹੁਤ ਸੋਹਣਾ ਮਾਡਲ ਆ। ਵੇਅਰ ਫਿਟ ਪ੍ਰੋ ਐਪ ਆ ਤੇ ਰੇਟ ਇਹਦਾ ਸਿਰਫ ਕੱਲ ਦੇ ਦੇਣਾ ਮੈਂ ਸੱਤ ਸੌ ਨੱਬੇ ਰੁਪਏ। ਮੈਂ ਕਿਹਾ ਵੀ ਜਿਹਨੇ ਕੱਲ ਨਹੀਂ ਬਾਈ ਕੀਤਾ ਨਾ, ਉਹਦਾ ਮੂਡ ਹੀ ਨਹੀਂ ਹੈਗਾ ਲੈਣ ਦਾ। ਸਾਡਾ ਦੇਣ ਦਾ ਪੂਰਾ ਮੂਡ ਆ। ਅਗਰ ਤੁਹਾਡਾ ਲੈਣ ਦਾ ਮੂਡ ਹੈਗਾ ਤੇ ਲੈ ਲਓ। ਜੇ ਤੁਸੀਂ ਕੱਲ ਨਾ ਲਿਆ ਤੇ ਤੁਸੀਂ, ਮੈਂ ਕਹਿੰਦਾ, ਖਰੀਦਣਾ ਹੀ ਨਹੀਂ, ਤੁਸੀਂ ਕਰਦੇ ਹੀ ਟਾਈਮ ਪਾਸ ਹੋ। ਤੁਹਾਡੇ ਜੇਬ 'ਚ ਪੈਸਾ ਹੈ ਨਹੀਂ, ਤੁਸੀਂ ਐਵੇਂ ਆਏ ਨਾ ਟਰਾਈ ਮਾਰਨ, ਲੈਣਾ ਲੈਣਾ ਲੈਣਾ, ਲੈ ਲੂ ਕੇ ਕੋਈ ਜਾਂਦੇ ਨਹੀਂਗੇ। ਇੱਧਰ ਚੈੱਕ ਕਰ ਲਓ, ਇਹ ਬਹੁਤ ਸੋਹਣਾ ਮਾਡਲ ਆ। ਕੱਲ ਰੇਟ ਦਊਂਗਾ ਸਿਰਫ ਮੈਂ ਸਾਢੇ ਪੰਜ ਸੌ ਰੁਪਈਆ, ਸਾਢੇ ਪੰਜ ਸੌ ਰੁਪਈਆ, ਸਾਢੇ ਪੰਜ ਸੌ ਰੁਪਈਆ। ਆਪ ਜੀ T twenty Pro Max ਚਾਰ ਸੌ ਨੱਬੇ ਰੁਪਈਏ ਦੀ, ਦੋ ਸਟ੍ਰੈਪ ਆ, ਕੋਈ ਨਹੀਂ ਰੇਟ ਦੇ ਸਕਦਾ। ਇੱਧਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਮਾਡਲ ਆ, ਪਿਆਰਾ ਮਾਡਲ। ਇੱਕ ਮਿੰਟ ਖੜ ਜਾਓ, ਮੇਰੇ ਭਰਾਵਾਂ ਨੂੰ ਦਿਖਾਉਣਾ ਚਾਰਜ ਮਾਡਲ ਆ ਰਿਹਾ ਜੀ। ਮੈਂ ਕਹਿੰਦਾ ਤਬਾਹੀ ਮਾਡਲ ਆ, ਤਬਾਹੀ। ਆਰਮੀ ਸਟਾਈਲ ਦੇ ਵਿੱਚ ਮਾਡਲ ਆਇਆ ਇਹ। ਡਿਸਪਲੇ ਕੁਆਲਿਟੀ ਸੁਪਰ ਐਮੋਲੇਡ ਆ, ਚੈੱਕ ਕਰੋ। ਮੈਂ ਕਹਿੰਦਾ ਨੰਦ ਵਾਲਾ ਮਾਡਲ ਆ, ਨੰਦ ਵਾਲਾ। ਪੀਸ ਮੇਰੇ ਕੋਲ ਪਏ ਆ ਸਾਰੇ ਚਾਰ, ਤਿੰਨ ਉੱਥੇ ਤੇ ਇੱਕ ਇੱਥੇ, ਇੱਕ ਆ ਵੀ ਦੇ ਦੂੰਗਾ। ਇਹ ਦੇ ਦੂੰਗਾ ਸੱਤ ਸੌ ਰੁਪਏ ਦਾ ਲੂਜ਼ ਕਰਕੇ। ਆਹ ਵਾਲੇ ਦੇ ਦੂੰਗਾ ਤੁਹਾਨੂੰ ਨੌ ਸੌ ਰੁਪਏ ਦੇ। ਮਜ਼ਾ ਨਾ ਆਵੇ ਤੇ ਸਾਰੇ ਪੈਸੇ ਵਾਪਸ, ਸਾਰੇ ਪੈਸੇ ਵਾਪਸ, ਤੇ ਪੂਰਾ ਆਨੰਦ ਵੀ ਲਿਆ ਦੂੰਗਾ ਮੇਰੇ ਭਰਾਵਾਂ ਨੂੰ। ਅੱਗੇ ਆ ਜਾਓ, ਇੱਧਰ ਆ ਜਾਓ। ਸੀਰੀਜ਼ ਦਸ, S ਦਸ, ਰੇਟ ਨੌਂ ਨੌਂ ਨੌਂ। ਤੇ ਕੱਲ ਆਫਰ ਕੀ ਦੇ ਰਿਹਾ ਮੇਰੇ ਭਰਾਵਾਂ ਨੂੰ? ਏਅਰਪੋਡਸ ਟੂ Pro ਨਾਲ ਦੇ ਰਿਹਾ, ਟੂ Pro ਮੇਰੇ ਭਰਾਵਾਂ ਨੂੰ, ਟੂ Pro ਬਹੁਤ ਪਿਆਰੀ ਕੁਆਲਿਟੀ ਦੇ ਵਿੱਚ ਆ। ਅੱਗੇ ਆ ਜਾਓ ਮੇਰੇ ਭਰਾ, ਇੱਧਰ ਚੈੱਕ ਕਰ ਲਓ। ਅਠਾਹਠ ਅਠਾਹਠ ਸਾਡੇ ਕੋਲ ਪਈਆਂ ਆ ਅਲਟਰਾ, ਤਿੰਨ ਤੇ ਇੱਕ ਚਾਰ, ਬਹੁਤ ਸੋਹਣਾ ਮਾਡਲ ਆ। ਮੈਂ ਕਹਿੰਦਾ ਆਨੰਦ ਨਾ ਆਵੇ ਤੇ ਕਹਿ ਦਿਓ। ਰੇਟ ਪੰਜ ਸੌ ਰੁਪਿਆ, ਸਾਰਾ ਸਾਰਾ ਪੰਜ ਸੌ ਰੁਪਿਆ। ਅੱਗੇ ਆ ਜਾਓ। ਆ ਲਓ ਜੀ, ਚੱਕੋ ਮੇਰੇ ਭਰਾ ਫਿਰ ਸੈਮਸੰਗਾਂ। ਸੈਮਸੰਗ ਸਭ ਨੂੰ ਪਤਾ ਕਿਦਾਂ ਦਾ ਮਾਡਲ ਆ। ਕੱਲ ਰੇਟ ਦੇ ਰਿਹਾ ਸਿਰਫ ਬਾਰਾਂ ਸੌ ਪੰਜਾਹ ਰੁਪਏ, ਬਾਰਾਂ ਸੌ ਪੰਜਾਹ ਰੁਪਏ। ਅਲਟਰਾ ਬਹੁਤ ਸੋਹਣਾ ਮਾਡਲ ਆ, ਰੇਟ ਦੇ ਰਿਹਾ ਵਾ ਸਾਢੇ ਚਾਰ ਸੌ ਰੁਪਈਆ। ਲਓ ਜੀ, ਪੰਜ ਅਲਟੀਮੇਟਡ, ਮੈਂ ਕਹਿੰਦਾ ਨੰਦ ਵਾਲਾ ਮਾਡਲ ਆ, ਇੰਨਾ ਪਿਆਰਾ ਮਾਡਲ ਆ। ਇੱਕ ਮਿੰਟ ਖੜ ਜਾਓ ਦਾ ਆ ਚੈੱਕ ਕਰ ਲਿਓ ਜੀ। ਕਹਿੰਦੇ ਪੰਜ ਅਲਟੀਮੇਟਡ, ਇਹਨੂੰ ਕਹਿੰਦੇ ਆ ਪੰਜ ਅਲਟੀਮੇਟ। ਇਹਦਾ ਰੇਟ ਨੌਂ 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 ਆ, ਨੌਂ ਨੌਂ ਨੌਂ। ਕੱਲ ਆਫਰ ਕੀ ਦੇ ਰਹੇ ਆ ਮੇਰੇ ਭਰਾਵਾਂ ਨੂੰ? ਆਫਰ ਕੀ ਦੇ ਰਹੇ ਆ? ਨੌਂ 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 ਦੇ ਵਿੱਚ ਬਾਈ ਵਨ ਗੈਟ ਵਨ, ਇੱਕ ਨਾਲ ਇੱਕ, ਇੱਕ ਨਾਲ ਇੱਕ ਫ੍ਰੀ।
ਫ੍ਰੀ।
T ਅੱਠ ਸੌ, T ਅੱਠ ਸੌ ਕਿੰਨੇ ਦੇ ਰਿਹਾ ਵਾ? ਤਿੰਨ ਸੌ ਨੱਬੇ ਰੁਪਏ ਦੀ, ਤਿੰਨ ਸੌ ਨੱਬੇ ਰੁਪਏ ਦੀ। ਜਾ ਮੇਰਾ ਭਰਾ ਫਿਰ ਇੱਧਰ ਚੈੱਕ ਕਰ ਲਿਓ, ਏਅਰਪੋਡਸ ਬਹੁਤ ਹੀ ਪਿਆਰੀ ਕੁਆਲਿਟੀ ਦੇ ਵਿੱਚ ਆ, ਸਾਢੇ ਛੇ ਸੌ ਰੁਪਏ ਦੇ, ਸਾਢੇ ਛੇ ਸੌ ਰੁਪਏ ਦੇ। ਤੇ ਅਗਰ ਮੇਰਾ ਭਰਾ ਇੱਕ ਪੀਸ ਬਾਏ ਕਰਦਾ ਆ ਤੇ ਦੂਜਾ ਪੀਸ ਨਾਲ ਸਿਰਫ ਲੱਗੂਗਾ ਪੰਜਾਹ ਰੁਪਏ ਦਾ, ਰੁਪਏ ਦਾ। ਬਹੁਤ ਤਗੜਾ ਆਫਰ ਦੇਤਾ ਮੇਰੇ ਭਰਾਵਾਂ ਨੂੰ। ਅੱਗੇ ਆ ਜਾਓ, M T ਅੱਠ ਅਲਟਰਾ, ਓਏ ਹੋਏ ਹੋਏ ਹੋਏ, ਬਹੁਤ ਸ਼ਾਨਦਾਰ ਮਾਡਲ ਆ। ਇਹ ਮੈਕਸ ਆ ਵੈਸੇ, M T ਅੱਠ ਅਲਟਰਾ ਮੈਕਸ। ਕੱਲ ਰੇਟ ਦੇਣ ਲੱਗਾ ਮੇਰੇ ਭਰਾਵਾਂ ਨੂੰ ਸਿਰਫ ਸਾਢੇ ਛੇ ਸੌ ਰੁਪਈਆ, ਸਾਢੇ ਛੇ ਸੌ ਰੁਪਈਆ। ਬਹੁਤ ਸੋਹਣੇ ਸੋਹਣੇ ਮਾਡਲ ਆ। ਅੱਗੇ ਆ ਜਾਓ, ਇੱਧਰ ਚੈੱਕ ਕਰੋ, ਇੱਧਰ ਇੱਕ ਸੌ ਸੌਰੀ ਇਕਾਨਵੇਂ ਪ੍ਰੋ, ਇਕਾਨਵੇਂ ਪ੍ਰੋ ਦਾ ਰੇਟ ਤੁਹਾਨੂੰ ਦੇਣ ਲੱਗਾ ਸਿਰਫ ਮੈਂ ਸਾਢੇ ਚਾਰ ਸੌ ਰੁਪਈਆ, ਸਾਢੇ ਚਾਰ ਸੌ ਰੁਪਈਆ। ਅੱਗੇ ਆ ਜਾਓ ਮੇਰੇ ਭਰਾ। ਲਓ ਜੀ, Apple logo series ਨੌਂ, ਰੇਟ ਰੇਟ ਦੇਣ ਲੱਗਾ ਮੇਰੇ ਭਰਾਵਾਂ ਨੂੰ ਸਿਰਫ ਸੱਤ ਸੌ ਅੱਸੀ ਰੁਪਈਏ, ਸੱਤ ਸੌ ਅੱਸੀ ਰੁਪਈਏ। ਕਿੰਨਾ ਜੀ? ਸੱਤ ਸੌ ਅੱਸੀ ਰੁਪਈਏ। ਅੱਗੇ ਆ ਜਾਓ, ਏਅਰਪੋਡਸ ਪ੍ਰੋ, ਉਹ ਵੀ ਟੌਪ ਕੁਆਲਿਟੀ ਦਾ, ਯੂ ਐਸ ਏ ਵਾਲਾ, ਮਤਲਬ ਇਹ ਸ਼ਾਨਦਾਰ ਕੁਆਲਿਟੀ ਆ। ਰੇਟ ਤਿੰਨ ਸੌ ਉਨੱਤੀ ਰੁਪਈਏ, ਤਬਾਹੀ ਨਾਲ ਲਾਗੇ ਲਿਆ, ਲਾਗੇ ਲਿਆ। ਤੇ ਏਅਰਪੋਡਸ ਦੋ ਤਿੰਨ ਸੌ ਪਚਾਸੀ ਰੁਪਏ ਦਾ, ਤਿੰਨ ਸੌ ਪਚਾਸੀ ਰੁਪਈਏ ਦਾ। ਤੇ ਏਅਰਪੋਡਸ ਤਿੰਨ ਚਾਰ ਸੌ ਵੀਹ ਰੁਪਏ ਦਾ। ਤੇ AirPods ਦੋ Pro, AirPods ਦੋ Pro rate ਸਾਢੇ ਚਾਰ ਸੌ ਰੁਪਏ ਦਾ। ਏਅਰਪੋਡ ਦੋ Pro ਕਿੰਨੇ ਦਾ?
ਸਾਢੇ ਚਾਰ।
ਸਾਢੇ ਚਾਰ ਸੌ ਰੁਪਏ ਦਾ। ਤੇ AirPods ਦੋ Pro ਟਾਈਪ ਸੀ ਵਾਲਾ ਹੈ, ਇਹ ਚੋਂ ਲੈ ਲਓ, ਟਾਈਪ ਸੀ ਵਾਲਾ ਦੋ Pro ਪੰਜ ਸੌ ਨੱਬੇ ਰੁਪਏ ਦਾ, ਪੰਜ ਸੌ ਨੱਬੇ ਰੁਪਏ ਦਾ।
ਅਸੀਂ ਵੀ ਇੱਧਰ ਹੀ ਲੈ ਲੈਣਾ, ਇੱਥੇ ਲੈ ਲੈਣਾ ਅਸੀਂ ਵੀ।
ਤੇ ਏਅਰਪੋਡਸ ਚਾਰ, ਏਅਰਪੋਡਸ ਚਾਰ ਦਾ ਰੇਟ ਮੇਰੇ ਭਰਾਵਾਂ ਨੂੰ ਦੇਣ ਲੱਗਾ ਆ ਸਾਢੇ ਸੱਤ ਸੌ ਰੁਪਏ ਦਾ।
ਆਹੋ ਯਾਰ, ਆ ਲੈ ਭਾਈ। ਉਹਦੀ ਘਰ ਵਾਲੀ ਦਾ ਫੋਨ ਭਰਾਵਾ, ਕਲੇਸ਼ ਤਲਾਕ ਹੋਇਆ।
ਅਲਟਰਾ ਏਅਰਪੋਡਸ ਰੇਟ ਹੁਣ ਇਹ ਨਾ ਬਾਏ ਕਰ ਲਿਓ।
ਕੀ ਪਤਾ ਹੁੰਦਾ।
ਭਾਈ ਹੁਣੀ ਏਅਰਪੋਡ ਕੋਈ ਹੋਰ ਲੈ ਰਹੇ ਸੀਗੇ ਢਾਈ ਸੌ ਵਾਲਾ, ਠੀਕ ਆ।
ਢਾਈ ਸੌ ਵਾਲਾ।
ਮੈਂ ਰੇਟ ਦਿੱਤਾ ਟੌਪ ਕੁਆਲਿਟੀ ਵਾਲੇ ਦਾ ਤਿੰਨ ਸੌ ਉਨੱਤੀ ਰੁਪਏ, ਭਾਈ ਨੇ ਉਹ ਲੈ ਲਿਆ। ਹੁਣ ਮੈਂ ਇਹਦਾ ਰੇਟ ਦੇਣ ਲੱਗਾ, ਮੈਂ ਕਿਹਾ ਉਹ ਛੱਡ ਕੇ ਇਹਨਾਂ ਲੈ ਲਿਓ, ਇੱਕ ਸੌ ਨੜਿਨਵੇਂ ਰੁਪਏ ਦਾ, ਇੱਕ ਇੱਕ ਸੌ ਨੜਿਨਵੇਂ ਰੁਪਏ ਦਾ, ਠੀਕ ਆ ਜੀ।
ਇਹ ਤਾਂ ਲੜੇ ਮੈਡਮ ਇਹ ਇੱਕ ਸੌ ਨੜਿਨਵੇਂ ਦਾ।
ਤੇ ਇਹ ਸੀਗੇ ਜੀ ਹਰ ਆਈਟਮਾਂ ਦੇ ਰੇਟ ਸਾਡੇ ਸੰਡੇ ਦੇ।
ਅੱਗੇ ਨੂੰ ਹੋ ਬਾਹਰ
ਕਾਫੀ ਸੰਡੇ ਬਾਅਦ ਆਇਓ, ਸ਼ੂ ਤੇ ਵੀ ਆਇਓ, ਆਇਓ ਮੇਰੇ ਭਰਾ ਫਿਰ ਆਇਓ, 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 ਆਇਓ। ਲਓ ਜੀ, ਸੱਤ ਸੌ ਨੜਿੰਨਵੇਂ ਰੁਪਏ ਦੇ ਵਿੱਚ ਆਰਟੀਕਲ ਮੇਰਾ ਭਰਾ ਚੈੱਕ ਕਰ ਲਓ ਇੱਧਰ, ਗੋਲਡਨ ਟਿਕ, ਵਾਈਟ ਟਿਕ ਜਾਂ ਗ੍ਰੇ ਤੇ ਵਾਈਟ ਟਿਕ, ਸੱਤ ਸੌ ਨੜਿੰਨਵੇਂ ਰੁਪਏ ਚ। ਵੀਡੀਓ ਸ਼ੇਅਰ ਵਾਲੇ ਮੇਰੇ ਭਰਾ ਨੂੰ ਸਪੈਸ਼ਲ ਬੂਟਾਂ ਤੇ ਡਿਲੀਵਰੀ ਚਾਰਜੇਸ ਬਿਲਕੁਲ ਫ੍ਰੀ ਰਹਿਣਗੇ। ਅੱਗੇ ਆ ਜਾਓ, ਆਹ ਵਾਲਾ ਮਿਸ ਨਹੀਂ ਕਰਨ ਵਾਲਾ ਬੂਟ, ਇੰਨਾ ਸ਼ਾਨਦਾਰ ਬੂਟ ਆ ਨਾ, ਮੈਂ ਕਹਿੰਦਾ ਨੰਦ ਨਾ ਜੇ ਪਾ ਕੇ ਪੈਂਟ ਸ਼ਰਟ ਦੇ ਨਾਲ, ਹੋਰ ਵੀ ਜਿੱਥੇ ਵੀ ਤੁਸੀਂ ਪਾਰਟੀ ਵੇਅਰ ਅਵੇਅਰ ਕਰ ਸਕਦੇ ਹੋ, ਚੀਜ਼ ਘੈਂਟ ਆ। ਠੀਕ ਆ ਜੀ, ਇਹਦਾ ਰੇਟ ਹੈਗਾ ਟ੍ਰਿਪਲ ਨਾਈਨ, ਟ੍ਰਿਪਲ ਨਾਈਨ ਤੇ ਕੱਲ ਵਾਸਤੇ ਆਫਰ ਰਹੇਗਾ ਬਾਏ ਵਨ ਤੇ ਗੈਟ ਵਨ, ਮਤਲਬ ਇੱਕ ਨਾਲ ਇੱਕ ਫ੍ਰੀ। ਸਪੈਸ਼ਲੀ ਇਹਨਾਂ ਬੂਟਾਂ ਉੱਤੇ ਡਿਲੀਵਰੀ ਚਾਰਜ ਫ੍ਰੀ ਆ। ਚੱਕ ਲਓ ਮੇਰੇ ਭਰਾ, ਓਏ ਡਿੰਗ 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 ਤਰੀ ਐ, ਉਹ ਮੇਲਦੀ ਜਾਵਾਂ ਨੀ ਮੈਂ ਨਾਗ ਵਾਂਗੂ, ਮੇਲਦੀ ਹੀ ਜਾਵਾਂ ਨੀ ਮੈਂ ਨਾਗ, ਮੇਲਦੀ ਜਾਵਾਂ ਨੀ ਮੈਂ ਨਾਗ। ਆਹ ਚੈੱਕ ਕਰ ਲਓ ਮੇਰੇ ਭਰਾ ਇੱਧਰ, ਸਿਰਫ ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ, ਹਜ਼ਾਰ ਰੁਪਏ ਦਾ। ਉਹ ਭਾਜੀ ਇਹ ਛੇ ਸੌ ਵਾਲਾ ਪੰਜ ਸੌ ਵਾਲਾ ਮਾਲ ਨਹੀਂ ਹੈਗਾ, ਇਹ ਬਹੁਤ ਟੌਪ ਕੁਆਲਿਟੀ ਦਾ ਮਾਲ ਆ। ਇੱਧਰ ਚੈੱਕ ਕਰ ਲਓ ਮੇਰੇ ਭਰਾ, ਮੈਂ ਕਹਿੰਦਾ ਇਦਾਂ ਦਾ ਮਾਲ ਤੁਹਾਨੂੰ ਇਸ ਰੇਟ ਤੇ ਮਿਲ ਜਾਵੇ, ਮੈਨੂੰ ਆ ਕੇ ਦੇ ਦਿਓ ਤੇ ਡਬਲ ਪੈਸੇ ਮੇਰੇ ਕੋਲੋਂ ਲੈ ਜਿਓ, ਮੈਂ ਇੰਨਾ ਦਾਅਵਾ ਕਰਦਾ ਆ। ਸਿੰਗਲ ਪੀਸ ਦਾ ਸਾਢੇ ਸੱਤ ਸੌ ਰੁਪਈਆ ਰੇਟ, ਦੋ ਪੀਸ ਲੈ ਲਓਗੇ ਮੇਰੇ ਭਰਾ ਤਾਂ ਚੌਦਾਂ ਸੌ ਰੁਪਏ ਦੇ ਦੇ ਦੂੰਗਾ ਮੇਰੇ ਭਰਾਵਾਂ ਨੂੰ। ਅੱਗੇ ਇੱਧਰ ਚੈੱਕ ਕਰ ਲਓ, ਓਏ ਹੋਏ ਹੋਏ ਹੋਏ, ਬਹੁਤ ਸ਼ਾਨਦਾਰ ਚੀਜ਼ ਲੈ ਕੇ ਆਇਆ ਮੇਰੇ ਭਰਾ ਵਾਸਤੇ। ਹੁਣ ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਲੋਕੀ ਇਹੀ ਵੇਚੀ ਜਾਂਦੇ ਆ ਬਹੁਤ ਮਹਿੰਗਾ ਮਹਿੰਗਾ। ਇਹਦਾ ਰੇਟ ਵੀ ਤੁਹਾਨੂੰ ਸੇਮ ਹੀ ਦੇ ਦੂੰਗਾ, ਚੱਕ ਲਿਓ ਮੇਰੇ ਭਰਾ। ਮੈਂ ਕਹਿੰਦਾ ਤਬਾਹੀ, ਕਿੰਨਾ ਭਲਾ? ਸੱਤ ਸੌ ਨੱਬੇ ਰੁਪਏ ਦਾ, ਸੱਤ ਸੌ ਨੱਬੇ ਰੁਪਏ ਦਾ ਸਿੰਗਲ ਪੀਸ ਤੇ ਚੌਦਾਂ ਸੌ ਰੁਪਏ ਦੇ ਦੋ ਪੀਸ। ਇੱਧਰ ਚੈੱਕ ਕਰ ਲਓ, ਟੂਬ ਸੋਲ, ਪੂਰੀ ਗੱਲਬਾਤ ਆ ਪੈਰ ਦੀ, ਜਿਹਨੂੰ ਕਹਿੰਦੇ ਆ ਸੋਲ ਜੀ, ਮੈਮਰੀ ਸੋਲ ਪਤਾਵਾ ਜੀ। ਆਹ ਚੈੱਕ ਕਰ ਲਓ, ਸਰਾਣਾ ਹੀ ਆ ਪੂਰਾ, ਇਹ ਵੀ ਮੈਮਰੀ ਸੋਲ ਹੀ ਆ। ਠੀਕ ਆ ਜੀ, ਇੱਧਰ ਚੈੱਕ ਕਰ ਲਓ ਗੱਲਬਾਤ, ਪੂਰਾ ਸਾਲ ਦੀ ਜ਼ਿੰਮੇਵਾਰੀ ਲੈਣਾ ਬੂਟ ਦੀ, ਚੱਲੂਗਾ ਤੁਹਾਡੇ ਘਰੇ। ਜੇ ਤੁਸੀਂ ਸੱਤ ਅੱਠ ਸੌ ਰੁਪਏ ਦੇ ਵਿੱਚ ਤੁਹਾਡਾ ਸਾਲ ਇੱਕ ਬੂਟ ਚੱਲ ਜਾਵੇ, ਮੈਂ ਕਹਿੰਦਾ ਬਹੁਤ ਅੱਛੀ ਡੀਲ ਆ ਜੀ। ਚੈੱਕ ਕਰ ਲਓ, ਛੇ ਸੌ ਨੱਬੇ ਰੁਪਏ ਦਾ ਸਿੰਗਲ ਪੀਸ ਦੇ ਦੂੰਗਾ ਤੇ ਸਾਢੇ ਤੇਰਾਂ ਸੌ ਰੁਪਏ ਦੇ ਦੋ ਪੀਸ ਦੇ ਦੂੰਗਾ ਮੇਰੇ ਭਰਾਵਾਂ ਨੂੰ। ਹੋਰ ਦੱਸੋ, ਇੱਧਰ ਚੈੱਕ ਕਰ ਲਓ, ਬਹੁਤ ਸੋਹਣਾ ਟੂਬ ਸੋਲ ਦੇ ਵਿੱਚ ਚੀਜ਼ ਆ, ਇਹ ਵੀ ਦੇ ਦੂੰਗਾ ਤੁਹਾਨੂੰ ਮੈਂ ਸੇਮ ਰੇਟ ਹੀ, ਛੇ ਸੌ ਨੱਬੇ ਰੁਪਏ ਤੇ ਸਾਢੇ ਤੇਰਾਂ ਸੌ ਰੁਪਈਆ। ਹਾਏ ਹਾਏ ਹਾਏ, ਮੈਂ ਕਹਿੰਦਾ ਇੰਨਾ ਸ਼ਾਨਦਾਰ ਚੀਜ਼ ਆ ਨਾ, ਬਹਿ ਜਾ ਬਹਿ ਜਾ ਬੂਟਾ, ਬਹਿ ਜਾ ਬਹਿ ਜਾ। ਤੇ ਰੇਟ ਸਾਢੇ ਸੱਤ ਸੌ ਰੁਪਈਆ ਇੱਕ ਜੋੜਾ ਤੇ ਦੋ ਦੇ ਦੂੰਗਾ ਚੌਦਾਂ ਸੌ ਰੁਪਏ ਦੇ। ਇੱਧਰ ਚੈੱਕ ਕਰ ਲਓ ਨਾਈਕੇ ਸ਼ਾਈਕੀਆਂ, ਮੈਂ ਕਹਿੰਦਾ ਇੱਕ ਵਾਰੀ ਨਾ ਵਿਜ਼ਿਟ ਕਰਿਓ ਸ਼ਾਪ ਤੇ ਤੇ ਹੱਥ 'ਚ ਫੜ ਕੇ ਦੇਖਿਓ, ਨਾ ਮਜ਼ਾ ਆ ਜੇ ਹੱਥ 'ਚ ਫੜ ਕੇ ਤਾਂ ਫਿਰ ਮੇਰੇ ਭਰਾ ਗੱਲ ਕਰਿਓ। ਇੱਧਰ ਚੈੱਕ ਕਰੋ, ਰੇਟ ਸਾਢੇ ਸੱਤ ਸੌ ਰੁਪਈਆ। ਠੀਕ ਆ ਜੀ, ਅੱਗੇ ਆ ਜਾਓ। ਓਏ ਹੋਏ ਹੋਏ ਹੋਏ, ਇਹ ਉਹੀ ਮਾਡਲ ਆ ਜਿਹੜਾ ਆਪਾਂ ਇੱਧਰ ਚੈੱਕ ਕਰਾ ਦਿੰਨਾ ਉਂਗਲ ਵਾਲਾ ਮਾਲ। ਇਹ ਆਹ ਦੇਖੋ, ਆਈ ਕਿ ਨਹੀਂ ਉਂਗਲ?
ਮਾਲ ਪੂਰਾ ਖਤਰਨਾਕ ਆ। ਸੱਤ ਸੌ ਅੱਸੀ ਰੁਪਏ ਦਾ ਸਿੰਗਲ ਪੀਸ ਆ ਤੇ ਚੌਦਾਂ ਸੌ ਰੁਪਏ ਦੇ ਦੋ ਪੀਸ ਦੇ ਦੂੰਗਾ। ਇੱਧਰ ਚੈੱਕ ਕਰ ਲਓ, ਮਾਲ ਹੀ ਸਾਡੇ ਕੋਲ ਬੜਾ ਖਤਰਨਾਕ ਆ। ਇੱਧਰ ਚੈੱਕ ਕਰ ਲਓ ਮੇਰੇ ਭਰਾ, ਆਇਓ ਫਿਰ। ਮੁਕਾਬਲੇ ਦੀਆਂ ਗੱਲਾਂ ਛੱਡ ਦੇ ਕਾਕਾ। ਇਹਦੇ ਵਿੱਚ ਕਲਰ ਵੀ ਤਿੰਨ ਦੇ ਦੂੰਗਾ। ਰੇਟ ਅੱਠ ਸੌ ਰੁਪਈਆ ਇੱਕ ਕਲਰ ਆ। ਇੱਧਰ ਚੈੱਕ ਕਰੋ ਕਿੰਨਾ ਸੋਹਣਾ ਪੀਸ ਆ। ਤੇ ਜੇ ਮੇਰਾ ਭਰਾ ਕੋਈ ਦੋ ਸੈੱਟ ਲੈਂਦਾ ਸਾਡੇ ਕੋਲੋਂ ਇਕੱਠੇ ਤੇ ਦੇ ਦੂੰਗਾ ਚੌਦਾਂ ਸੌ ਪਚਾਨਵੇਂ ਰੁਪਏ ਦੇ, ਤੇ ਦੋ ਪੀਸਾਂ ਤੇ ਡਿਲੀਵਰੀ ਚਾਰਜੇਸ ਬਿਲਕੁਲ ਫ੍ਰੀ ਦੇ ਦੂੰਗਾ। ਕੋਈ ਵੀ ਮੇਰਾ ਭਰਾ ਦੋ ਜੋੜੇ ਦੋ ਜੋੜੇ ਇਕੱਠੇ ਲੈਂਦਾ ਆ, ਡਿਲੀਵਰੀ ਚਾਰਜ ਨਹੀਂ ਦੇਣਾ ਪੈਣਾ ਤੁਹਾਨੂੰ।
ਤਿੰਨ।
ਲਓ ਜੀ, ਗਰਗਾਬੀ ਸ਼ਰਗਾਬੀ ਦੋ ਸੌ ਪਚਾਨਵੇਂ ਰੁਪਏ ਦੀ। ਅੱਗੇ ਆ ਜਾਓ ਮੇਰੇ ਭਰਾ, ਇੱਧਰ ਚੈੱਕ ਕਰੋ, ਮੈਂ ਕਹਿੰਦਾ ਘੈਂਟ ਹੀ ਚੀਜ਼ ਆ, ਸਿਰਫ ਤਿੰਨ ਸੌ ਰੁਪਏ ਦਾ। ਇੱਧਰ ਚੈੱਕ ਕਰ ਲਓ, ਤਿੰਨ ਸੌ ਰੁਪਏ ਦੇ ਵਿੱਚ, ਤਿੰਨ ਸੌ ਰੁਪਏ ਦੇ ਕੋਈ ਮੇਰਾ ਭਰਾ ਦੋ ਪੀਸ ਲੈ ਲੂਗਾ ਤੇ ਸਾਢੇ ਪੰਜ ਸੌ ਰੁਪਏ ਦੇ ਦੇ ਦਾਂਗੇ, ਸਾਢੇ ਪੰਜ ਸੌ ਰੁਪਏ ਦੇ। ਅੱਗੇ ਆ ਜਾਓ ਮੇਰੇ ਭਰਾ, ਚੀਜ਼ਾਂ ਬਹੁਤ ਸ਼ਾਨਦਾਰ ਲੈ ਕੇ ਆਇਆ। ਅੱਗੇ ਆਹ ਦੇਖ, ਓਏ ਹੋਏ ਯਾਰ, ਇੰਨੇ ਖਤਰਨਾਕ ਚੀਜ਼ਾਂ ਸਾਡੇ ਕੋਲ ਯਾਰ, ਕਮਾਲ ਹੋ ਗਈ ਆ। ਸਿਰਫ ਤਿੰਨ ਸੌ ਰੁਪਏ ਦਾ। ਮੈਂ ਕਹਿੰਦਾ ਨੰਦ ਨਾ ਜੇ ਮੇਰੇ ਭਰਾ ਤੇ ਕਹਿ ਦਿਓ ਤਿੰਨ ਸੌ ਰੁਪਏ ਦਾ। ਨੰਦ ਨਾ ਜੇ ਤਾਂ ਕਹਿ ਦਿਓ ਮੇਰੇ ਭਰਾ ਤਿੰਨ ਸੌ ਰੁਪਏ ਦਾ। ਨੰਦ ਨਾ ਜੇ ਤਾਂ ਕਹਿ ਦਿਓ ਮੇਰੇ ਭਰਾ। ਆਇਓ ਫਿਰ। ਓਏ ਹੋਏ ਯਾਰ, ਕਿੱਥੋਂ ਲੱਭ ਲੱਭ ਕੇ ਲੈ ਕੇ ਆਉਣਾ, ਮੈਨੂੰ ਖੁਦ ਨਹੀਂ ਪਤਾ ਲੱਗਦਾ ਯਾਰ। ਤਿੰਨ ਸੌ ਰੁਪਏ ਦਾ ਯਾਰ ਸਿਰਫ, ਹੱਦ ਹੋ ਗਈ ਯਾਰ, ਕੋਈ ਨਹੀਂ ਦੇ ਸਕਦਾ ਇਹ ਰੇਟ। ਮੈਂ ਕਹਿੰਦਾ ਜੇ ਕੋਈ ਦੇ ਦੇਵੇ ਤੇ ਦੇ ਦੇਵੇ, ਅਸੀਂ ਕੀ ਕਰੀਏ ਭਰਾਵਾ, ਸਾਨੂੰ ਇਹ ਤੋਂ ਥੱਲੇ ਨਹੀਂ ਵਾਰਾ ਖਾਂਦਾ। ਰੋਕ ਇੱਥੇ ਮਾੜਾ ਜਿਹਾ। ਆਹ ਗਰਗਾਬੀ ਸ਼ਰਗਾਬੀ ਚੈੱਕ ਕਰੋ ਮੇਰੇ ਭਰਾ, ਸਿਰਫ ਸਾਢੇ ਤਿੰਨ ਸੌ ਰੁਪਏ ਦੀ, ਸਾਢੇ ਤਿੰਨ ਸੌ ਰੁਪਏ ਦੀ। ਲਿਆ ਲਿਆ ਲਿਆ, ਇੱਧਰ ਲਿਆ, ਇੱਧਰ ਇੱਧਰ ਲਿਆ, ਮੇਰੇ ਭਰਾਵਾਂ ਨੂੰ ਦਈਏ ਚੀਜ਼। ਉਹ ਤੇਰੀ, ਓਏ ਹੋਏ ਹੋਏ, ਕੀ ਕਵਾਂ ਯਾਰ, ਕਿੱਥੋਂ, ਓਹੋ, ਦੇਖੋ ਤੇ ਸਹੀ ਨਾ, ਹੱਦ ਹੋ ਗਈ ਤੁਹਾਡੇ। ਕਲਰ ਚੈੱਕ ਕਰੋ ਯਾਰ, ਕਿੰਨਾ ਸ਼ਾਨਦਾਰ ਯਾਰ। ਓਏ ਹੋਏ, ਮੈਨੂੰ ਖੁਦ ਨਹੀਂ ਯਕੀਨ ਆਉਂਦਾ ਵੀ ਮੈਂ ਇੰਨੇ ਸੋਹਣੇ ਸੋਹਣੇ ਬੂਟ ਲੈ ਕਿੱਥੋਂ ਆਇਆ ਵਾਂ। ਤੇ ਰੇਟ, ਓਏ ਹੋਏ, ਹੁਣ ਤੁਸੀਂ ਕੀ ਸੋਚਦੇ ਆ, ਹਜ਼ਾਰ ਰੁਪਈਆ? ਨਹੀਂ, ਤੁਸੀਂ ਕਿਹਦੀ ਵੀਡੀਓ ਦੇਖਣ ਦੇ ਆ? ਸੰਦੀਪ ਜਲੰਧਰ ਵਾਲੇ ਦੀ। ਰੇਟ ਉਹੀ ਸਾਡੇ ਵਾਲਾ, ਗਰੀਬਾਂ ਵਾਲਾ। ਤੁਸੀਂ ਵੀ ਗਰੀਬ, ਅਸੀਂ ਵੀ ਗਰੀਬ, ਤੇ ਰੇਟ ਵੀ ਗਰੀਬਾਂ ਵਾਲਾ, ਤਿੰਨ ਸੌ ਰੁਪਈਆ। ਚੱਕੋ ਮੇਰੇ ਭਰਾ, ਠੀਕ ਆ ਜੀ। ਤੇ ਹੁਣ ਮੇਰੇ ਭਰਾ ਗੱਲ ਸੁਣ ਲਓ ਇੱਧਰ ਧਿਆਨ ਨਾਲ। ਆਫਰ ਲੱਗ ਗਿਆ ਸਾਰੀਆਂ ਆਈਟਮਾਂ ਤੇ, ਤਬਾਹੀ ਰੇਟ ਪਾਏ ਆਪਾਂ। ਅਗਰ ਤੁਸੀਂ ਸਾਡੇ ਤੋਂ ਕੋਈ ਵੀ ਆਈਟਮ ਬਾਏ ਕਰਦੇ ਹੋ ਤੇ ਕੱਲ ਵਾਸਤੇ ਡਿਸਕਾਊਂਟ ਰਹੂਗਾ ਬਹੁਤ ਤਕੜਾ, ਠੀਕ ਆ ਜੀ। ਜਿਹੜਾ ਵੀ ਸ਼ਾਪ ਤੇ ਵਿਜ਼ਿਟ ਕਰੂਗਾ ਕੱਲ ਵਾਸਤੇ, ਉਹਨਾਂ ਵਾਸਤੇ, ਜਿਹੜਾ ਕੱਲ ਸ਼ਾਪ ਤੇ ਆ ਕੇ ਵਿਜ਼ਿਟ ਕਰੂਗਾ ਤੇ ਆਨਲਾਈਨ ਵਿਜ਼ਿਟ ਕਰੂਗਾ, ਆਨਲਾਈਨ ਅਸੈਸਰੀ ਲਊਗਾ, ਕੱਲ ਦੇ ਜਿਹੜੇ ਡਰਾ ਆ ਉਹ ਸਪੈਸ਼ਲ ਪੈਣਗੇ। ਜਿਹੜਾ ਪਹਿਲਾਂ ਅੰਦਰ ਲਿਆ ਜਾਂ ਇੱਥੇ ਆ ਜਾਓ।
ਲਓ ਜੀ, ਜਿਹੜਾ ਉਦਾਂ ਸ਼ਾਪ ਤੇ ਆਪਣਾ ਡਰਾ ਚੱਲਦਾ ਪਿਆ ਕੰਪਲੀਮੈਂਟਰੀ, ਸਾਰੇ ਮੇਰੇ ਭਰਾਵਾਂ ਨੂੰ ਪਤਾ ਆ। ਇਹਦਾ ਜਿਹੜਾ ਵਿਨਰ ਆਪਾਂ ਅਨਾਉਂਸ ਕਰਨਾ ਆ, ਉਹ ਆਪਾਂ ਵੈਸੇ ਕਰਨਾ ਜੀ ਫਸਟ ਜਨਵਰੀ ਨੂੰ, ਨਵੀਂ ਸ਼ਾਪ ਦੀ ਓਪਨਿੰਗ ਆ। ਜੇ ਅਸੀਂ ਫਸਟ ਜਨਵਰੀ ਤੱਕ ਸ਼ਾਪ ਦੀ ਤਿਆਰੀ ਨਾ ਕਰ ਪਾਏ ਤੇ ਇਹ ਡਰਾ ਡਿਲੇ ਵੀ ਜਾ ਸਕਦਾ ਆ। ਮਤਲਬ ਇਹ ਡਰਾ ਅਸੀਂ ਕੱਢਣਾ ਆ ਓਪਨਿੰਗ ਦੇ ਉੱਤੇ ਹੀ, ਜੋ ਮਰਜ਼ੀ ਕਰ ਲਿਓ। ਤੇ ਕੱਲ ਸਪੈਸ਼ਲੀ ਆਪਾਂ ਡਰਾ ਕੱਢਾਂਗੇ, ਓਨਲੀ ਸੰਡੇ ਸੰਡੇ ਦਾ ਡਰਾ ਰਹੂਗਾ। ਇਹ ਆਪਾਂ ਮੰਡੇ ਸਵੇਰੇ ਕੱਢ ਦਾਂਗੇ, ਮੰਡੇ ਸਵੇਰੇ ਕੱਢ ਦਾਂਗੇ ਆਪਾਂ। ਜੋ ਵੀ ਤੁਸੀਂ ਕੱਲ ਬਾਏ ਕਰੋਗੇ, ਉਹਦੀ ਇੱਕ ਪਰਚੀ ਪਊਗੀ ਅਲੱਗਾ ਬਾਕਸ ਦੇ ਵਿੱਚ। ਜੇ ਤੁਸੀਂ ਆਨਲਾਈਨ ਆਰਡਰ ਕਰੋਗੇ, ਉਹਦੀ ਵੀ ਪਰਚੀ ਪਊਗੀ ਅਲੱਗਾ ਬਾਕਸ ਦੇ ਵਿੱਚ, ਤੇ ਉਹਦੇ ਆਪਾਂ ਜਿਹੜਾ ਵਿਨਰ ਆ ਉਹ ਮੰਡੇ ਅਨਾਉਂਸ ਕਰ ਦੇਵਾਂਗੇ, ਠੀਕ ਆ ਜੀ। ਤੇ ਜਿਹੜੇ ਮੇਰੇ ਭਰਾ ਹੁਣ ਪੇਜ ਸਾਡੇ ਤੇ ਨਵੇਂ ਆ, ਉਹ ਪੇਜ ਨੂੰ ਕਰ ਲੈਣ ਸ਼ੱਕਰਪਾਰਾ। ਜਿਹੜੇ ਮੇਰੇ ਭਰਾ ਪੁਰਾਣੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਤੇ ਸਾਡੀ ਇਸ ਪੋਸਟ ਨੂੰ ਤੁਸੀਂ ਆਪਣੇ ਫੇਸਬੁੱਕ ਪੇਜ ਦੇ ਉੱਤੇ ਥੱਲੇ ਜਿਹੜਾ ਤੀਰ ਦਾ ਨਿਸ਼ਾਨ ਆ ਰਿਹਾ, ਇਹਦੇ ਉੱਤੇ ਜਾਣਾ ਤੁਸੀਂ, ਉੱਥੋਂ ਤੁਸੀਂ ਸ਼ੇਅਰ ਆ, ਫਿਰ ਤੁਹਾਡੇ ਫੇਸਬੁੱਕ ਤੇ ਜਾ ਕੇ ਉਹਨੂੰ ਸ਼ੇਅਰ ਕਰਨਾ ਆ, ਜਾਂ ਤੁਸੀਂ ਇੱਥੋਂ ਲਿੰਕ ਕਾਪੀ ਕਰ ਲਓ, ਸਿੱਧਾ ਆਪਣਾ ਫੇਸਬੁੱਕ ਤੇ ਜਾਓ, ਪੋਸਟ ਤੇ ਖੋਲੋ, ਲਿੰਕ ਕਲਿੱਕ ਕਰੋ, ਪੇਸਟ ਕਰੋ ਤੇ ਸਾਡੀ ਇਹ ਵੀਡੀਓ ਨੂੰ ਸ਼ੇਅਰ ਕਰੋ, ਤਾਂ ਕਿ ਹੋਰ ਵੀ ਮੇਰੇ ਭਰਾਵਾਂ ਦਾ ਜਿਹੜਾ ਆ ਉਹ ਬੈਨੀਫਿਟ ਹੋ ਸਕੇ, ਉਹਦੇ ਨਾਲ ਨਾਲ ਸਾਡਾ ਜ਼ਿਆਦਾ ਬੈਨੀਫਿਟ ਹੋ ਸਕੇ। ਕਿਉਂਕਿ ਜਿੰਨੀ ਤੁਸੀਂ ਸਾਡੀ ਇਹ ਵੀਡੀਓ ਦੇਖੋਗੇ, ਸ਼ੇਅਰ ਕਰੋਗੇ, ਓਨਾ ਜਲਦੀ ਸਾਡਾ ਪੇਜ ਮੋਨੋਟਾਈਜ਼ ਹੋਊਗਾ, ਓਨਾ ਜਲਦੀ ਸਾਨੂੰ ਪੈਸਾ ਆਉਣ ਲੱਗ ਜਾਊਗਾ, ਉਨੀ ਜਲਦੀ ਅਸੀਂ ਅਮੀਰ ਹੋ ਜਾਵਾਂਗੇ, ਅਸੀਂ ਸ਼ੌਂਕ ਜਿਹੜੇ ਆਪਣੇ ਹੋਰ ਵਧਾ ਲਾਂਗੇ, ਅਸੀਂ ਖਰਚਾ ਆਪਣਾ ਖੁੱਲ੍ਹਾ ਕਰ ਦਾਂਗੇ, ਮਤਲਬ ਜ਼ਿੰਦਗੀ ਜੀਵਾਂਗੇ ਪੂਰੀ ਠਾਠ ਵਾਲੀ। ਤੇ ਇੰਨਾ ਕੁਛ ਕਹਿਣ ਦੇ ਵਿੱਚ ਇੱਕ ਮਿੰਟ 'ਚ ਆ, ਲੇਕਿਨ ਕਰਨਾ ਬੜਾ ਮੁਸ਼ਕਲ ਆ। ਇਹ ਤਾਂ ਹੀ ਹੋਊਗਾ ਜੇ ਤੁਸੀਂ ਮੇਰੇ ਭਰਾ ਸਾਹਿਬ ਮੇਰੀ ਸਪੋਰਟ ਕਰੋਗੇ। ਤਾਂ ਤੁਹਾਡਾ ਕੁਛ ਨਹੀਂ ਜਾਣਾ ਇੱਕ ਸਬਸਕ੍ਰਾਈਬਰ ਬਟਨ ਦੱਬਣ ਲੱਗਿਆ, ਲੇਕਿਨ ਗਰੀਬ ਦਾ ਹੋ ਜਾਣਾ ਭਲਾ, ਠੀਕ ਆ ਜੀ। Love you, thank you. ਦੋਨੇ ਚੈੱਕ ਹੋ ਗਏ? ਓਕੇ। ਹੋਰ ਉਧਰ ਤਾਂ ਨਹੀਂ ਕੁਛ ਤੁਹਾਡਾ? ਮੈਂ ਤੁਹਾਨੂੰ ਦਵਾਂ ਕੈਰੀ ਬੈਗ। ਆਹ ਤੁਹਾਨੂੰ ਕਰੀ। ਚਲੋ ਆਪਾਂ ਕਰੀਏ ਸਟਾਰਟ, don't ਰੋਕ।